ਹੈਲੋ ਚੀਮੇ ਭਰਾਵਾ ਤੂੰ ਤੇ ਸਾਡਾ ਜੀਣਾ ਹੀ ਰਾਮ ਕਰ ਦਿੱਤਾ ਕੀ ਕਰੀਏ ਤੇਰਾ ਗਾਣੇ ਦੇ ਤੂੰ ਐ ਗਾਉਂਦੇ ਜਿਵੇਂ ਕੁੱਤਾ ਡਿੰਗਣ ਡਿਆ ਹੁੰਦਾ ਮਾਸਾ ਸ਼ਰਮ ਨਹੀਂ ਤੈਨੂੰ ਲੋਕੀ ਇੰਨੀਆਂ ਗਾਲਾਂ ਕੱਢਣ ਦੇ ਮਾਸਾ ਤੈਨੂੰ ਸ਼ਰਮ ਆਣੀਗੀ ਹਨਾ ਮਾਸਾ ਸ਼ਰਮ ਨਹੀਂ ਦੱਬ ਕੇ ਮਰ ਜਾ ਹੱਥ ਜੋੜਦੇ ਤੇਰੇ ਕਰਕੇ ਤੇ ਸੀ ਫੇਸਬੁੱਕ ਹੀ ਬੰਦ ਕਰ ਦਿੱਤੀ ਤੇਰੇ ਕਰਕੇ ਨਾ ਲੱਗਦਾ ਸਭ ਕੁਝ ਹੀ ਬੰਦ ਹੋਏ ਨਾ ਸਰਕਾਰ ਨੇ ਹੀ ਬੰਦ ਹੀ ਕਰ ਦੇਣਾ ਜਿੱਦੜਾ ਤੇਰਾ ਮੋਹਣ ਆ ਤੂੰ ਐਨਾ ਇੰਨਾ ਵਧੀਆ ਗੋਨਾ ਇੰਨਾ ਵਧੀਆ ਗੋਨਾ ਪੀ ਸਾਡੇ ਕੰਨ ਨਾ ਸੁਣਨ ਦੇ ਬੰਦ ਹੋ ਗਿਆ ਸੁਣ ਨਹੀਂ ਬੰਦ ਹੋ ਗਿਆ ਢੇ ਕੰਨ ਬੱਸ ਕਰ ਜਾ ਬੱਸ ਕਰ ਜਾ ਲੋਕੀ ਤੈਨੂੰ ਇੰਨੀਆਂ ਗਾਲਾਂ ਮਾਂ ਭੈਣੀਆਂ ਕੱਢਣ ਦੀ ਮੱਸਾ ਸ਼ਰਮ ਕਰ ਹੁਣ ਵੱਡਾ ਤੂੰ ਫਿਲਮ ਬਣਾਣ ਡਿਆ ਵਾ ਤੈਨੂੰ ਕੌਣ ਫਿਲਮ ਚ ਲੈਣ ਡਿਆ ਵਾ ਵੱਡਾ ਤੂੰ ਚੀਮਾ ਬਣਿਆ ਫਿਰਦਾ ਵਾ ਪਰ ਮੈਂ ਤੂੰ ਆਪਣੇ ਆਪ ਨੂੰ ਕਿਹੜਾ ਕਿਹੜਾ ਕੌਣ ਤੈਨੂੰ ਕੰਜਰ ਕੰਗਾ ਵੀ ਤੂੰ ਸੋਨਾ ਗਾਣਾ ਅਸੀਂ ਤੇ ਪਾਗਲ ਹੋ ਗਏ ਤੇਰੀਆਂ ਵੀਡੀਓ ਵੇ ਵੇਖ ਕੇ ਕਿ ਤੂੰ ਹੈਗਾ ਕੀ ਆਪਣੇ ਨਾਲ બસ ਕਰ ਬਸ ਕਰ ਬੋਟ ਹੋ ਗਈ ਤੂੰ ਬਹੁਤ ਮਸ਼ਹੂਰ ਹੋ ਗਿਆ ਭਰਾਵਾ ਬਸ ਕਰ ਬਸ ਕਰ ਹੱਥ ਜੋੜ ਦੇ ਤੇਰੇ ਗਾੜੀ ਬਸ ਕਰ ਜਾ ਹੁਣ ਬਸ ਕਰਦਾ YouTube ਖੋਲ ਦੇ ਉੱਥੇ ਤੂੰ Facebook ਖੋਲ ਦੇ ਉੱਥੇ ਤੂੰ ਹੈਂ ਜੇ WhatsApp ਖੋਲ ਦੇ ਉੱਥੇ ਤੂੰ ਸ਼ਰਮ ਕਰ ਲੈ ਸ਼ਰਮ ਕਰ ਲੈ ਮਾਸਾ ਮੱਖ ਡੋਗ ਜਾ ਬਾਹਰ ਤੈਨੂੰ ਕੰਮ ਦਾ ਸ਼ੌਂਕ ਹੈ ਤਾਂ ਕੇ ਕੋਈ ਸਿੱਖ ਲੈ ਬਾਲਾ ਸੋਰ ਸੋਰਤਾਲ ਦੇ ਲੱਗ ਲੋ ਕਿ ਤੈਨੂੰ ਕਹਿੰਦੇ 10 ਸਾਲ ਦਾ ਕਰਿਆ ਸਰਕਾਰ ਮੈਂ ਤੈਨੂੰ ਕਹਿੰਦੀ 20 ਸਾਲ ਦਾ ਕਰਿਆ ਸਰਕਾਰ ਤੂੰ ਮੈਂ ਤਾਂ ਕਹਿੰਦੀ 50 ਸਾਲ ਦਾ ਕਰੀ ਕਰ ਰਹੀ ਓਣਾ ਤੈਨੂੰ ਵੇਰ ਵੀ ਕੁਛ ਨਹੀਂ ਆ ਕਿੱਧਰੋਂ ਸੁਰ ਤੂੰ ਕਢਦਾ ਕਿੱਧਰ ਜਾ ਕੇ ਵਾਰ ਦੇਣਾ ਤੈਨੂੰ ਇਹ ਸੁਰ ਤਾਲਦਾ ਨਹੀਂ ਪਤਾ ਤੇਰੇ ਨਾਲ ਚਾਹ ਦੇ ਮੈਂ ਗਾ ਲੈਨੀ ਆ ਤੇਰੇ ਨਾਲ ਚੰਗ ਵਧੀਆ ਤੇ ਆ ਗਾ ਲੈਂਦੀ ਆ ਤੇਰੇ ਨਾਲ ਚੰਗੇ ਤੇ ਭਈਏ ਗਾ ਲੈਂਦੇ ਆ ਫਟੇ ਮੂੰ ਤੇਰੀ ਕਰਤੂਤ ਦਾ ਹੀ ਮਰ ਜਾ ਨਾ ਡੋਬ ਕੇ